ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਗੁਰਬਾਣੀ ਦੇ ਮਹਿੰਗੇ ਸ਼ਬਦ ਸ਼ਬਦਾਂ ਦੀ ਜੋ ਲੜੀਵਾਰ ਸੰਥਿਆ ਕਰ ਰਹੇ ਹਾਂ ਤੇ YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ, ਭੱਟਾਂ ਦੇ ਸਵਈਏ, ਸਹਿਸਕ੍ਰਿਤੀ ਅਤੇ ਪੰਜ ਬਾਣੀ ਸੰਥਿਆ, ਸੁਖਮਨੀ ਸਾਹਿਬ, ਬਾਵਨ ਅੱਖਰੀ, ਅਨੇਕਾਂ ਮਹਿੰਗਾ ਸ਼ਬਦਾਂ ਦੀ ਸੰਥਿਆ ਉਚਾਰਨ ਕੀਤੀ, ਉੱਥੇ ਜਾ ਕੇ ਆਪ ਸਰਵਣ ਕਰ ਸਕਦੇ ਹੋ। ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦੀ ਸੰਥਿਆ ਕਰਨੀ ਹੈ ਜੋ ਸੱਤ ਸੌ ਤੀਹ ਅੰਗ ਤੇ ਆਉਂਦਾ ਹੈ। ਸੱਤ ਸੌ ਤੀਹ ਅੰਗ ਤੇ ਆਉਂਦਾ ਹੈ। ਸੂਹੀ ਮਹੱਲਾ ਪਹਿਲਾ ਘਰ ਸਤਵਾ, ਘਰ ਸੱਤ ਨਹੀਂ ਕਹਿਣਾ, ਘਰ ਸਤਵਾ, ਇਸ ਤਰ੍ਹਾਂ ਉਚਾਰਨ ਕਰਨਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੋਗ ਨਾ ਖਿੰਥਾ, ਥੱਥੇ ਦੀ ਆਵਾਜ਼ ਉਚਾਰਨ ਕਰਨੀ ਖਿੰਥਾ। ਜੋਗ ਨਾ ਖਿੰਥਾ, ਜੋਗ ਨਾ ਡੰਡੈ, ਡੰਡੇ ਨਹੀਂ ਪੜ੍ਹ ਦੇਣਾ, ਧਿਆਨ ਰੱਖਣਾ ਦਲਾਵਾਂ ਦਾ, ਦਲਾਵਾਂ ਉਚਾਰਨ ਕਰਨੀ ਹੈ ਡੰਡੈ। ਜੋਗ ਨਾ ਭਸਮ ਚੜਾਈਐ, ਚੜਾਈਐ ਇਹ ਭਾਰਾ ਉਚਾਰਨ ਕਰਨਾ, ਚੜਾਈਐ। ਝੱਜੇ ਦੀ ਆਵਾਜ਼ ਵੀ ਨਹੀਂ ਕੱਢਣੀ, ਚੱਚੇ ਦੀ ਆਵਾਜ਼ ਕੱਢਣੀ ਹੈ, ਚੜਾਈਐ। ਜੋਗ ਨਾ ਮੁੰਦੀ ਮੂੰਡ ਮੁਡਾਇਐ, ਮੁਡਾਇਐ, ਇੱਥੇ ਐੜ ਨੂੰ ਦਲਾਵਾਂ ਲੱਗੀਆਂ, ਧਿਆਨ ਰੱਖਣਾ ਮੁਡਾਇਐ। ਜੋਗਣਾ ਸਿੰਙੀ ਵਾਈਐ, ਸੰਗਤ ਜੀ ਸੱਸੇ ਨੂੰ ਸਿਹਾਰੀ ਉੱਤੇ ਟਿੱਪੀ ਹੈ, ngੰਗੇ ਨੂੰ ਬਿਹਾਰੀ ਹੈ। ngੰਗਾ ਇਹ ਨੱਕ ਦੇ ਵਿੱਚ ਉਚਾਰਨ ਹੁੰਦਾ ਹੈ, ਇਸ ਦਾ ਉਚਾਰਨ ਆਪ ਪਹਿਲਾਂ ਕਈ ਵੀਡੀਓ ਵਿੱਚ ਕੀਤਾ ਹੈ। ਸਪੈਸ਼ਲ ਇਸ ਦੀ ਸ਼ਬਦ ਦੀ ਆਪਾਂ ਸੰਥਿਆ ਬਣਾ ਕੇ, ਸੰਥਿਆ ਕਰਾ ਕੇ YouTube ਤੇ ਪਾਈ ਹੈ ਕਿ ਸ਼ਬਦ ਦਾ ਉਚਾਰਨ ਕਿਵੇਂ ਕਰਨਾ ਹੈ। ਇਹ ਨੱਕ ਦੇ ਵਿੱਚ ਉਚਾਰਨ ਕਰਨਾ, ਸਿੰਙੀ ਸਿੰਙੀ ਕਹਿਣਾ, ਸਿੰਗੀ ਨਹੀਂ ਕਹਿ ਦੇਣਾ, ਗੱਗੇ ਦੀ ਆਵਾਜ਼ ਨਹੀਂ ਕੱਢਣੀ, ਨੱਕ ਦੇ ਵਿੱਚ ਉਚਾਰਨ ਕਰਨੀ ਸਿੰਙੀ, ngੰਗਾ ਬੋਲਣਾ ngੰਗਾ। ਸਿੰਙੀ ਵਾਈਐ, ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ, ਗੱਲੀ ਜੋਗ ਨਾ ਹੋਈ। ਗੱਲੀ ਪਾਠ ਜਿਹੜਾ ਕੱਸ ਕੇ ਅਧਕ ਲਾ ਕੇ ਉਚਾਰਨ ਕਰਨਾ। ਗੱਲੀ ਜੋਗ ਨਾ ਹੋਈ, ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਜਾਣੇ ਨਹੀਂ ਪੜਨਾ, ਜਾਣੈ ਦਲਾਵਾਂ ਦੇ ਨਾਲ। ਜੋਗੀ ਕਹੀਐ ਸੋਈ ਰਹਾਉ। ਜੋਗਣਾ ਬਾਹਰ ਮੜੀ ਮਸਾਣੀ, ਜੋਗਣਾ ਤਾੜੀ ਲਾਈਐ, ਜੋਗਣਾ ਦੇਸ ਦਿਸੰਤਰ ਭਵਿਐ, ਭਵਿਐ ਭਇਐ ਨਹੀਂ ਪੜ੍ਹ ਦੇਣਾ, ਭਵਿਐ। ਇੱਥੇ ਵਾਵੇ ਨੂੰ ਸਿਹਾਰੀ ਲੱਗੀ ਹੈ, ਵਾਵੇ ਦੀ ਜਿਹੜੀ ਸਿਹਾਰੀ ਉਚਾਰਨ ਕਰਨੀ ਭਵਿਐ। ਜੋਗਣਾ ਤੀਰਥ ਨਹਾਈਐ, ਨਹਾਈਐ ਪਾਠ ਸੰਗਤ ਜੀ ਭਾਰਾ ਹੈ, ਕਿਉਂਕਿ ਇੱਥੇ ਨਹਾਉਣ ਦਾ ਅਰਥ ਕੀਤਾ ਹੈ, ਤੀਰਥ ਨਹਾਈਐ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ, ਸਤਿਗੁਰ ਭੇਟੈ, ਭੇਟੇ ਨਹੀਂ ਪੜ੍ਹ ਦੇਣਾ, ਭੇਟੈ ਦਲਾਵਾਂ ਦੇ ਨਾਲ। ਤਾਂ ਸਹਿਸਾ ਟੂਟੈ ਦਲਾਵਾਂ ਦੇ ਨਾਲ। ਧਾਵਤ ਵਰਜ ਰਹਾਈਐ, ਨਿੱਜਰ ਝਰੈ ਸਹਿਜ ਧੁਨ ਲਾਗੈ। ਹੁਣ ਸੰਗਤ ਜੀ ਜਿਹੜਾ ਇਹ ਪਾਠ ਹੈ ਕੱਸ ਕੇ ਬੋਲਣਾ ਹੈ, ਪੋਲਾ ਨਹੀਂ ਉਚਾਰਨ ਕਰਨਾ, ਅਧਕ ਲਾ ਕੇ ਪੜ੍ਹਨਾ, ਨਿੱਜਰ ਨਿਝਰ ਨਹੀਂ ਪੜ੍ਹਨਾ।
ਕਈ ਸੰਗਤਾਂ ਨੇ ਝਰ ਪੜ੍ਹ ਜਾਂਦੀ ਹੈ, ਪਰ ਇਸ ਦਾ ਜਿਹੜਾ ਉਚਾਰਨ ਹੈ ਨਿੱਝਰ, ਕੱਸ ਕੇ ਬੋਲਣਾ ਹੈ। ਨਿੱਝਰ ਝਰੈ, ਝਰੇ ਨਹੀਂ ਪੜ੍ਹ ਦੇਣਾ, ਝਰੈ ਦਲਾਵਾਂ ਦੇ ਨਾਲ। ਸਹਿਜ ਧੁਨ ਲਾਗੈ ਘਰ ਹੀ ਪਰਚਾ ਪਾਈਐ, ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਨਾਨਕ ਜੀਵਤਿਆ ਮਰ ਰਹੀਐ, ਦਲਾਵਾਂ ਦੇ ਨਾਲ ਰਹੀਐ। ਐਸਾ ਜੋਗ ਕਮਾਈਐ, ਵਾਜੇ ਬਾਝੋ ਸਿੰਙੀ ਵਾਜੈ। ਫਿਰ ਉਸੇ ਸੰਗਤ ਜੀ ਆਪਾਂ ਪਿੱਛੇ ਇਸ ਦਾ ਉਚਾਰਨ ਸਿੱਖ ਕੇ ਆਏ ਹਾਂ, ਸਿੰਙੀ ਨੱਕ ਦੇ ਵਿੱਚ ਸਿੰਙੀ ਵਾਜੈ ਤੋ ਨਿਰਭਉ ਪਦ ਪਾਈਐ। ਜਿਹੜਾ ਪਦ ਪਾਠ ਹੈ ਪੋਲਾ ਸੰਗਤ ਜੀ, ਕੱਸ ਕੇ ਨਹੀਂ ਬੋਲਣਾ, ਪਦ ਪਾਈਐ। ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤ ਤੋ ਪਾਈਐ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦੀ ਸੰਥਿਆ ਕੀਤੀ ਹੈ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।